ਸੂਦ ਸਾਹਿਬ, U T advisor ਦੀ ਪੋਸਟ ਖਤਮ ਹੋ ਚੁੱਕੀ ਹੈ ਜੀ ਚੰਡੀਗੜ੍ਹ 'ਚ, ਹੁਣ ਚੀਫ ਸੈਕਟਰੀ ਹੋਊ ਬਾਕੀ ਸਟੇਟਸ ਵਾਂਗ, ਤੇ ਇਸ ਡਿਸੀਜਨ ਨੂੰ ਤੁਸੀਂ ਕਿਵੇਂ ਦੇਖਦੇ?
ਮੈਨੂੰ ਲੱਗਦਾ ਬਹੁਤ ਅੱਛਾ ਡਿਸੀਜਨ ਹੈ ਜੀ। ਦੇਰ ਆਏ ਦਰੁਸਤ ਆਏ। ਚੀਫ ਸੈਕਟਰੀ ਦੀ ਪੋਸਟ ਕ੍ਰੀਏਟ ਹੋਣ ਦੇ ਨਾਲ ਜਿਹੜੀਆਂ ਹੈਗੀਆਂ ਕੁਝ ਐਡਮਿਨਿਸਟ੍ਰੇਟਿਵ ਔਰ ਕੁਝ ਪਾਵਰਾਂ ਦਾ ਵਾਧਾ ਹੋਏਗਾ ਔਰ ਹੋਰ ਚੰਗੇ ਤਰੀਕੇ ਦੇ ਨਾਲ ਜਿਹੜਾ ਹੈਗਾ ਉਹ ਐਡਮਿਨਿਸਟ੍ਰੇਸ਼ਨ ਦੇ ਕੰਮ ਹੋ ਸਕਣਗੇ ਔਰ ਸੈਂਟਰਲ ਗਵਰਨਮੈਂਟ ਦਾ ਵੀ ਬੜਾ ਅੱਛਾ ਰਾਬਤਾ ਹੋਗਾ। ਇਸ ਕਰਕੇ ਸਵਾਗਤਯੋਗ ਕਦਮ ਹੈ। ਔਰ ਮੇਰੀ ਇੱਕ ਅੱਗੇ ਹੋਰ ਵੀ ਡਿਮਾਂਡ ਹੈ ਕਿ ਜਿਹੜਾ ਆਪਣੇ ਤੁਹਾਡੇ ਪੰਜਾਬ ਦੇ Governor ਨੂੰ ਜਿਹੜਾ ਐਡੀਸ਼ਨਲ ਚਾਰਜ ਦਿੱਤਾ ਜਾਂਦਾ, ਉਹਦੀ ਜਗ੍ਹਾ ਤੇ ਸਿਰਫ ਜਿਹੜਾ ਹੈਗਾ ਚੰਡੀਗੜ੍ਹ ਨੂੰ ਦੇਖਣ ਦੇ ਲਈ ਇਕੱਲਾ ਕੋਈ ਇਸ ਤਰੀਕੇ ਦੀ ਨਿਯੁਕਤੀ ਹੋਵੇ, ਉਸ ਤਰੀਕੇ ਦੀ ਮੈਨੂੰ ਲੱਗਦਾ ਕਿ ਹੋਰ ਦੂਸਰਾ ਇਸ ਤੋਂ ਅੱਗੇ ਇੱਕ ਹੋਰ ਕਦਮ ਪਹਿਲ ਹੋਏਗੀ।
ਹੂੰ ਹੂੰ ਅੱਛਾ, ਪੰਜਾਬ ਦੀਆਂ ਜਿਹੜੀਆਂ ਸਿਆਸੀ ਪਾਰਟੀਆਂ ਜੀ ਸਾਰੀਆਂ ਬੀਜੇਪੀ ਨੂੰ ਛੱਡ ਕੇ, ਉਹਨਾਂ ਨੇ ਬੜਾ ਵਿਰੋਧ ਕੀਤਾ। ਉਹ ਕਹਿੰਦੇ ਨੇ ਕਿ ਪੰਜਾਬ ਦੇ ਹੱਕਾਂ ਤੇ ਡਾਕਾ ਮਾਰਨ ਦੀ ਇਹ ਕੋਸ਼ਿਸ਼ ਕੀਤੀ ਗਈ ਹੈ। ਉਹਨਾਂ ਦੇ ਇਸ ਬਿਆਨ ਨੂੰ ਕਿਵੇਂ ਦੇਖਦੇ ਹੋ?
ਨਹੀਂ, ਮੈਨੂੰ ਲੱਗਦਾ ਪੰਜਾਬ ਤੇ ਹਰਿਆਣਾ ਜਿਹੜੇ ਨੇ ਯੂਟੀ ਨੂੰ ਆਪਣੀ ਰਾਜਧਾਨੀ ਤਾਂ ਕਹਿੰਦੇ ਨੇ, ਲੇਕਿਨ ਅੱਜ ਰਾਜਧਾਨੀ ਦੇ ਵਿੱਚ ਕੋਈ ਕੰਟਰੀਬਿਊਸ਼ਨ ਇਹਨਾਂ ਸਟੇਟਾਂ ਦੀ ਨਹੀਂ ਹੈ।
ਹੂੰ ਹੂੰ
ਜਦੋਂ ਚੰਡੀਗੜ੍ਹ ਬਣਿਆ ਸੀ, ਚੰਡੀਗੜ੍ਹ ਦੀ ਆਪਣੀ ਕੋਈ ਹੋਂਦ ਨਹੀਂ ਸੀਗੀ।
ਹੂੰ
ਚੰਡੀਗੜ੍ਹ ਤੋਂ ਬਾਹਰ ਤੋਂ ਆਏ ਲੋਕਾਂ ਨੇ ਚੰਡੀਗੜ੍ਹ ਦੇ ਵਿੱਚ ਵਸੇ। ਅੱਜ ਚੰਡੀਗੜ੍ਹ ਦੀ ਤੀਸਰੀ ਚੌਥੀ ਜਨਰੇਸ਼ਨ ਆ ਰਹੀ ਹੈ ਔਰ ਉਹਨਾਂ ਲੋਕਾਂ ਦੀ ਆਪਣੀ ਹੋਂਦ।
ਹੂੰ
ਅੱਜ ਸਾਡੇ ਆਪਣੇ ਬੱਚੇ ਪੜ੍ਹ ਲਿਖ ਕੇ ਅਫਸਰ ਬਣ ਸਕਦੇ ਨੇ, ਟੀਚਰ ਬਣ ਸਕਦੇ ਨੇ, ਇੰਜੀਨੀਅਰ ਬਣ ਸਕਦੇ ਨੇ ਔਰ ਇਹ ਡੈਪੂਟੇਸ਼ਨ ਵਾਲਾ ਮਾਮਲਾ ਵੀ ਖਤਮ ਹੋਣਾ ਚਾਹੀਦਾ।
ਹੂੰ ਹੂੰ
ਹੁਣ ਯੂਟੀ ਦੇ ਬੱਚਿਆਂ ਨੂੰ ਹੱਕ ਮਿਲਣਾ ਚਾਹੀਦਾ ਉਹਨਾਂ ਦਾ ਪੂਰਾ, ਔਰ ਯੂਟੀ ਨੂੰ ਚੰਡੀਗੜ੍ਹ ਚੰਡੀਗੜ੍ਹ ਵਾਲਿਆਂ ਦਾ, ਇਸ ਤਰੀਕੇ ਦੀ ਭਾਵਨਾ ਨੂੰ ਹੁਣ ਉੱਭਰ ਕੇ ਆਉਣਾ ਚਾਹੀਦਾ।
ਹੂੰ ਹੂੰ
ਔਰ ਮੈਂ ਸਮਝਦਾ ਕਿ ਕਿਸੇ ਵੀ ਪੰਜਾਬ ਦੀ ਕਿਸੇ ਵੀ ਪੋਲੀਟੀਕਲ ਪਾਰਟੀ ਨੂੰ ਜਾਂ ਕਿਸੇ ਹੋਰ ਜਥੇਬੰਦੀ ਨੂੰ ਇਹ ਕੋਈ ਇਤਰਾਜ਼ ਦਾ ਹੱਕ ਨਹੀਂ ਹੈ। ਚੰਡੀਗੜ੍ਹ ਦੀ ਹੁਣ ਆਪਣੀ ਹੋਂਦ ਹੈ।
ਹੂੰ ਹੂੰ ਅੱਛਾ, ਇੱਕ ਮੇਅਰ ਦੀ ਇਲੈਕਸ਼ਨ ਹੁਣ ਦੁਬਾਰਾ ਹੋਣੀ ਚੰਡੀਗੜ੍ਹ ਦੇ ਵਿੱਚ, ਤੇ ਇੰਡੀਆ ਅਲਾਇੰਸ ਹੈ ਜਿਹੜੀ ਉਹ ਬੜੀ ਕੌਨਫੀਡੈਂਟ ਹੈ ਕਿ ਅਸੀਂ ਇਸ ਵਾਰ ਫੇਰ ਆਪਣਾ ਮੇਅਰ ਬਣਾਵਾਂਗੇ ਪਿਛਲੀ ਵਾਰ ਤਰ੍ਹਾਂ, ਤੇ ਬੀਜੇਪੀ ਦੀ ਗੱਲ ਕਰੀਏ ਤਾਂ ਤੁਸੀਂ ਕਿੰਨੇ ਕੌਨਫੀਡੈਂਟ ਹੈਗੇ ਹੋ?
ਪਹਿਲਾਂ ਤਾਂ ਮੈਨੂੰ ਇੰਡੀਆ ਅਲਾਇੰਸ ਦੀ ਜਿਹੜੀ ਇਸ ਅਲਾਇੰਸ ਦੀ ਐਗਜ਼ਿਸਟੈਂਸ ਦੇ ਉੱਤੇ ਕੁਐਸਚਨ ਚਿੰਨ੍ਹ ਖੜ੍ਹਾ ਹੋ ਗਿਆ।
ਹੂੰ
ਮੇਅਰ ਨੇ ਇੱਕ ਟੀ ਪਾਰਟੀ ਸੱਦੀ ਸੀ, ਕਾਂਗਰਸ ਦੇ ਪ੍ਰਧਾਨ ਆਪਣੇ ਕੌਂਸਲਰ ਨੂੰ ਉੱਥੋਂ ਵਾਪਸ ਬੁਲਾਉਂਦੇ ਨੇ।
ਹੂੰ
ਦਿੱਲੀ ਦੇ ਵਿੱਚ ਇਹਨਾਂ ਦੇ ਆਪਸ ਦੇ ਵਿੱਚ ਜਿਸ ਤਰੀਕੇ ਦੀ ਜੂਤ ਪਟਾਂਗ ਹੋ ਰਹੀ ਹੈ, ਉਹ ਉਹਨਾਂ ਨੂੰ ਗਾਲਾਂ ਕੱਢ ਰਹੇ ਆ ਆਮ ਆਦਮੀ ਪਾਰਟੀ ਨੂੰ, ਆਮ ਆਦਮੀ ਪਾਰਟੀ ਕਾਂਗਰਸ ਨੂੰ ਗਾਲਾਂ ਕੱਢ ਰਹੀ ਹੈ।
ਹੂੰ ਹੂੰ
ਸੀਨੀਅਰ ਲੀਡਰ ਜਿਹੜੇ ਕਾਂਗਰਸ ਦੇ ਨੇ ਉਹ ਇਸ ਅਲਾਇੰਸ ਨੂੰ ਨਕਾਰ ਰਹੇ ਨੇ।
ਹੂੰ
ਮੈਂ ਨਹੀਂ ਕਹਿ ਰਿਹਾ, ਪਵਨ ਸ਼ਰਮਾ ਜੀ ਜਿਹੜੇ ਬਹੁਤ ਸੀਨੀਅਰ ਨੇਤਾ ਨੇ ਕਾਂਗਰਸ ਦੇ, ਉਹਨਾਂ ਨੇ ਕਿਹਾ ਕਿ ਅਨਹੋਲੀ ਅਲਾਇੰਸ ਹੈ।
ਹੂੰ
ਇਸ ਕਰਕੇ ਮੈਨੂੰ ਇਸ ਅਲਾਇੰਸ ਦੀ ਐਗਜ਼ਿਸਟੈਂਸ ਦੇ ਉੱਤੇ ਇੱਕ ਖਤਰਾ ਮੰਡਰਾਉਂਦਾ ਨਜ਼ਰ ਆ ਰਿਹਾ। ਔਰ ਚੌਵੀ ਤਰੀਕ ਨੂੰ ਇਲੈਕਸ਼ਨ ਹੈ, ਪੰਜ ਤਰੀਕ ਨੂੰ ਦਿੱਲੀ ਦੇ ਵਿੱਚ ਇਲੈਕਸ਼ਨ ਹੈ। ਇਹ ਚੰਡੀਗੜ੍ਹ ਦੀ ਜਨਤਾ ਨੂੰ ਜਵਾਬ ਦੇਣ ਵੀ ਇਹ ਦਿੱਲੀ ਦੇ ਵਿੱਚ ਜਾਂ ਹੋਰ ਬਾਕੀ ਜਗ੍ਹਾ ਤੇ ਪੰਜਾਬ ਦੇ ਵਿੱਚ ਇਹਨਾਂ ਦਾ ਅਲਾਇੰਸ ਕਿਉਂ ਨਹੀਂ, ਚੰਡੀਗੜ੍ਹ ਦੇ ਵਿੱਚ ਕਿਸ ਖੁਦਗਰਜੀ ਕਰਕੇ ਅਲਾਇੰਸ ਹੈ।
ਠੀਕ ਹੈ।
ਔਰ ਮੈਨੂੰ ਲੱਗਦਾ ਕਿ ਅਲਾਇੰਸ ਹੁਣ ਰਹਿਣ ਨਹੀਂ ਵਾਲਾ ਔਰ ਬੀਜੇਪੀ ਸਭ ਨਾਲੋਂ ਵੱਡੀ ਪਾਰਟੀ ਹੈ, ਸਾਡੇ ਪੰਦਰਾਂ ਕਾਉਂਸਲਰਸ ਨੇ ਔਰ ਅਸੀਂ mayor, senior deputy mayor, deputy mayor ਤਿੰਨੋਂ ਪਦਾਂ ਦੇ ਉੱਤੇ ਜਿੱਤ ਹਾਸਲ ਕਰਾਂਗੇ।